ਕਿੱਦਾਂ ਚੱਲ ਰਿਹਾ ਜੀ ਸਫ਼ਰ ਵਾਪਸ ਗਾਇਕੀ ਵੱਲ ਦਾ?
ਸ਼ਾਨਦਾਰ ਚੱਲ ਰਿਹਾ, ਸ਼ੁਰੂ ਕੀਤਾ ਹੁਣ,
ਜੀ।
ਚੰਗਾ ਲੱਗ ਰਿਹਾ ਜਿਵੇਂ ਘਰ ਵਾਪਸੀ ਹੋ ਗਈ ਨਾ।
ਇਹ ਘਰ ਵਾਪਸੀ ਮਾਨਸਿਕ ਰੂਪ ਚ ਕਿੱਦਾਂ ਮਹਿਸੂਸ ਕਰਦੇ ਜੀ ਇਹਨੂੰ? ਤੁਸੀਂ ਸੀਗੇ ਫਿਰ ਰਾਜਨੀਤੀ।
ਮੈਂ ਆਟੋ ਤੇ ਲੱਗਾ ਹੋਇਆ ਬੰਦਾ, ਜਿਹੜੇ ਜੋਬ ਮੈਨੂੰ ਕਰਨੀ ਪੈ ਜੇ ਕਰਦਾ ਮੈਂ ਰੋਜ਼ ਨਹੀਂ।
ਹੂੰ। ਹੂੰ।
ਉਹ ਵੀ ਤਕਦੀਰ 'ਚ ਲਿਖਿਆ ਸੀ, ਉਹ ਵੀ ਕੀਤਾ, ਜਿੰਨੀ ਦੇਰ ਕੀਤਾ ਠੀਕ ਕੀਤਾ।
ਜੀ।
ਦੋ ਚੀਜ਼ਾਂ ਮਾਰ ਦਿੰਦੀਆਂ ਸਿਆਸਤ 'ਚ, ਕਿਉਂਕਿ ਉੱਥੇ ਕੋਈ ਤੁਹਾਡਾ ਦੋਸਤ ਨਹੀਂ ਹੁੰਦਾ। ਤੇ ਮਾੜੀ ਜਿਹੀ ਵੀ ਤੁਹਾਡੇ 'ਚ ਕੋਈ ਖਾਮੀ ਆ ਗਈ, ਮੈਨੂੰ ਇਹ ਹੁੰਦਾ ਸੀ ਯਾ ਮੇਰੇ ਰੱਬ, ਇੱਕ ਤਾਂ ਕਰਪਸ਼ਨ ਦਾ ਕਦੀ ਦੋਸ਼ ਨਾ ਲੱਗੇ,
ਹੂੰ। ਹੂੰ।
ਦੂਸਰਾ ਕਿਰਦਾਰ ਨਾ ਮੇਰਾ ਕਾਇਮ ਰਹੇ।
ਜੀ।
ਸੰਗੀਤ ਐਸੀ ਚੀਜ਼ ਹੈ, ਇਹ ਤੁਸੀਂ ਕਿਸੇ ਵੀ ਜਗ੍ਹਾ ਚਲੇ ਜਾਓ, ਇਹ ਅੰਤਰ ਯਾਤਰਾ ਜਿਹੜੀ ਹੈ ਜਿਹਦਾ ਜ਼ਿਕਰ ਕੀਤਾ, ਇਹ ਅੰਦਰ ਚੱਲਦਾ ਰਹਿੰਦਾ ਕੰਮ। ਜੇ ਚੰਗਾ ਬੀਜ ਬੀਜਿਆ ਹੋਵੇ ਤਾਂ, ਜੇ ਬੀਜ ਠੀਕ ਨਾ ਹੋਵੇ, ਜ਼ਮੀਨ ਠੀਕ ਨਾ ਹੋਵੇ, ਉਹ ਫਿਰ ਵਕਤ ਪਾ ਕੇ ਮਰ ਜਾਂਦਾ।
ਹੂੰ।
ਵਜੂਦ ਮੇਰਾ ਸਾਰਾ ਰੋਮ ਰੋਮ ਸੰਗੀਤ ਦਾ ਸੀ, ਸੋ ਸਿਆਸਤ ਵੀ ਕੁਛ ਨਾ ਮੇਰਾ ਵਿਗਾੜ ਸਕੀ।
ਇਹ ਜਿੱਦਾਂ ਤੁਸੀਂ ਕਿਹਾ ਕਿ ਬੀਜ ਹੋਣਾ ਚਾਹੀਦਾ, ਫਿਰ ਹਾਲਾਤ ਸਹੀ ਹੋਣੇ ਚਾਹੀਦੇ ਆ, ਇਹ ਸਿੱਖਿਆ ਜਾ ਸਕਦਾ ਸੰਗੀਤ? ਬਹੁਤ ਸਾਰੇ ਲੋਕਾਂ ਦੇ ਅੰਦਰ ਸੰਗੀਤ ਜਾਂ ਉਹ ਕਲਾਕਾਰ ਬਹੁਤ ਵੱਡੇ ਹੁੰਦੇ ਆ, ਦੁਨੀਆ ਉਨੀ ਮਾਨਤਾ ਨਹੀਂ ਦਿੰਦੀ, ਇਹ ਕੀ ਚੱਕਰ ਹੁੰਦਾ ਜੀ?
ਕੁਛ ਲੋਕੀ ਮਿਹਨਤ ਕਰਕੇ ਭਲਵਾਨ ਵੀ ਬਣ ਜਾਂਦੇ ਆ, ਉਹ ਵੀ ਠੀਕ ਹੈ, ਦੋ ਚਾਰ ਕੁਸ਼ਤੀਆਂ ਢਾਈਆਂ, ਨਾਮ ਵੀ ਹੋ ਗਿਆ ਥੋੜ੍ਹਾ ਫਿਨਿਸ਼।
ਜਿਹੜਾ ਕਲਾਕਾਰ ਆਮ ਤੌਰ ਤੇ ਅਸੀਂ ਕਹਿੰਦੇ ਜਾਂ ਲੇਖਕ ਜਾਂ ਕਲਾਕਾਰ ਹਨ, ਉਹ ਥੋੜ੍ਹਾ ਜਿਹਾ ਆਮ ਲੋਕਾਂ ਨਾਲੋਂ ਹਟ ਕੇ ਹੁੰਦਾ।
ਜੀ ਜੀਤੋ ਤੇਰਾ ਮੁੰਡਾ ਪਾਗਲ ਹੋ ਗਿਆ। ਮੇਰੀ ਮਾਂ ਦਾ ਨਾਂ ਅਜੀਤ ਕੌਰ ਸੀ, ਤੇ ਮੈਂ ਕਿਹਾ ਮਾਂ ਤੂੰ ਪਰਵਾਹ ਨਾ ਕਰ,
ਅੱਛਾ। ਹਾਂ।
ਇੱਕ ਦਿਨ ਇਹ ਸ਼ਦਾਈਆਂ ਵਾਂਗੂ ਕਮਲਿਆਂ ਵਾਂਗੂ ਦੇਖਿਆ ਕਰਨਾ ਇਹਨਾਂ ਨੇ। ਮਾਂ ਕਹਿੰਦੀ
ਜਦੋਂ ਤੁਸੀਂ ਇਹ ਗੱਲ ਕਹਿੰਦੇ ਸੀ ਆਪਣੀ ਮਾਂ ਨੂੰ, ਲੋਕਾਂ ਕਹਿੰਦੇ ਵੀ ਜੀਤੋ ਤੇਰਾ ਮੁੰਡਾ ਕਮਲਾ ਹੋ ਗਿਆ, ਤੇ ਤੁਸੀਂ ਕਿਹਾ ਦੇਖੀ ਇੱਕ ਦਿਨ ਤੇਰੇ ਕਮਲੇ ਮੁੰਡੇ ਨੂੰ ਲੋਕ ਦੇਖਣਗੇ, ਉਹ ਵਾਸਤਵ
ਇਹ ਸਾਬਤ ਰੱਬ ਨੇ ਕੀਤਾ। ਜਦੋਂ ਰਿਕਾਰਡ, ਮੈਨੂੰ ਨਹੀਂ ਪਤਾ ਕੌਣ ਬੋਲਦਾ ਮੇਰੇ 'ਚ।
ਇਹ ਮਤਲਬ ਤੁਸੀਂ ਕਿਹੜੇ ਕੌਨਫੀਡੈਂਸ ਨਾਲ ਉਦੋਂ ਕਿਹਾ? Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਅੱਜ ਦਾ ਪ੍ਰੋਗਰਾਮ ਖਾਸ ਆ, ਖਾਸ ਇਸ ਕਰਕੇ ਕਿਉਂਕਿ ਸਾਡੇ ਨਾਲ ਖਾਸ ਮਹਿਮਾਨ ਨੇ Hans Raj Hans ਜੀ ਅੱਜ ਪ੍ਰੋਗਰਾਮ ਦੇ ਵਿੱਚ ਨੇ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੇ ਨਾਲ ਕੁਝ ਗੱਲਾਂ ਬਾਤਾਂ ਕੀਤੀਆਂ ਜਾਣ। ਤੁਸੀਂ ਜਾਣਦੇ ਹੋ ਕੱਲ੍ਹ ਨੂੰ ਰਾਇਲ ਕਿੰਗ ਪੈਲਸ ਦੇ ਵਿੱਚ ਉਹਨਾਂ ਦਾ ਪਾਇਲ ਬਿਜ਼ਨਸ ਸੈਂਟਰ ਦੇ ਵਿੱਚ ਸ਼ਾਮ ਨੂੰ 7 ਵਜੇ ਲਾਈਵ ਇਨ ਕਨਸਰਟ ਆ, ਉੱਥੇ ਤੁਸੀਂ ਪਹੁੰਚਣਾ ਆ। ਨੰਬਰ ਉੱਤੇ ਆ ਰਿਹਾ, ਕੋਈ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਉੱਥੋਂ ਲੈ ਸਕਦੇ ਆ। ਅਸੀਂ ਗੱਲਬਾਤ ਕਰਦੇ ਹਾਂ Hans Raj Hans ਜੀ ਨਾਲ। Hans Raj Hans ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
Thank you, ਧੰਨਵਾਦ ਜਸਕਰਨ ਜੀ, ਬਹੁਤ ਸ਼ੁਕਰੀਆ।
ਕਿੱਦਾਂ ਚੱਲ ਰਿਹਾ ਜੀ ਸਫ਼ਰ ਵਾਪਸ ਗਾਇਕੀ ਵੱਲ ਦਾ?
ਸ਼ਾਨਦਾਰ ਚੱਲ ਰਿਹਾ, ਸ਼ੁਰੂ ਕੀਤਾ ਹੁਣ। ਟੋਰਾਂਟੋ ਸ਼ੋਅ ਸੀ ਪਹਿਲਾਂ, ਫਿਰ ਕੈਲਗਰੀ ਸੀ, ਫਾਈਨਲ ਹੁਣ ਵੈਨਕੂਵਰ ਹੈ।
ਜੀ।
ਚੰਗਾ ਲੱਗ ਰਿਹਾ ਜਿਵੇਂ ਘਰ ਵਾਪਸੀ ਹੋ ਗਈ ਹੁੰਦੀ।
ਇਹ ਘਰ ਵਾਪਸੀ ਮਾਨਸਿਕ ਰੂਪ 'ਚ ਕਿੱਦਾਂ ਮਹਿਸੂਸ ਕਰਦੇ ਜੀ ਇਹਨੂੰ? ਤੁਸੀਂ ਸੀਗੇ ਫਿਰ ਰਾਜਨੀਤੀ ਵੱਲ, ਹੁਣ ਮੁੜ ਕੇ ਇਹ ਦੁਬਾਰਾ ਤੋਂ ਸ਼ੁਰੂ ਕਰਨਾ ਪੈ ਰਿਹਾ ਜਾਂ?
ਮੈਂ ਆਟੋ 'ਤੇ ਲੱਗਾ ਹੋਇਆ ਬੰਦਾ, ਜਿਹੜੇ ਜੋਬ ਮੈਨੂੰ ਕਰਨੀ ਪੈ ਜੇ ਕਰਦਾ ਮੈਂ ਰੋਹ ਨਹੀਂ।
ਹੂੰ ਹੂੰ
ਉਹ ਵੀ ਤਕਦੀਰ 'ਚ ਲਿਖਿਆ ਸੀ, ਉਹ ਵੀ ਕੀਤਾ, ਜਿੰਨੀ ਦੇਰ ਕੀਤਾ ਠੀਕ ਕੀਤਾ।
ਜੀ
ਇਹ ਸ਼ੁਕਰ ਆ ਕਿ ਇੰਨੇ ਸਾਲ ਇੱਧਰੋਂ ਤਾਂ ਗੈਪ ਪੈ ਗਿਆ, ਲੇਕਿਨ ਜਦੋਂ ਮੈਂ ਛੱਡਿਆ ਤੇ ਕੋਈ ਕੰਟਰੋਵਰਸੀ ਨਹੀਂ ਹੋਈ।
ਜੀ। ਹੂੰ
ਦੋ ਚੀਜ਼ਾਂ ਮਾਰ ਦਿੰਦੀਆਂ ਸਿਆਸਤ 'ਚ, ਕਿਉਂਕਿ ਉੱਥੇ ਕੋਈ ਤੁਹਾਡਾ ਦੋਸਤ ਨਹੀਂ ਹੁੰਦਾ।
ਜੀ ਜੀ ਜੀ
ਮੀਡੀਆ ਵੀ ਬਹੁਤ ਸਟਰੋਂਗ ਆ, ਤੁਸੀਂ ਮਾੜੀ ਜਿਹੀ ਵੀ ਤੁਹਾਡੇ 'ਚ ਕੋਈ ਖਾਮੀ ਆ ਗਈ, ਮੈਨੂੰ ਇਹ ਹੁੰਦਾ ਸੀ ਯਾ ਮੇਰੇ ਰੱਬ, ਇੱਕ ਤਾਂ ਕਰਪਸ਼ਨ ਦਾ ਕਦੀ ਦੋਸ਼ ਨਾ ਲੱਗੇ, ਦੂਸਰਾ ਕਿਰਦਾਰ ਮੇਰਾ ਕਾਇਮ ਰਵੇ।
ਜੀ। ਹੂੰ ਹੂੰ ਜੀ।
ਬੰਦੇ ਕੋਲ ਪਾਵਰ ਆ ਜਾਏ ਤੇ ਦੋਨੇ ਚੀਜ਼ਾਂ ਥੋਕ 'ਚ ਮਿਲਦੀਆਂ।
ਹੂੰ
ਇਹਨਾਂ ਤੋਂ ਕਿ ਮੈਨੂੰ ਇਹਨਾਂ ਦੇ ਉਹਦੇ ਵਿੱਚ ਮਹਿਵ ਨਾ ਹੋਵਾਂ ਤੇ ਤਾਂ ਕਿ ਮੈਂ ਬਚਿਆ ਰਵਾਂ। ਸ਼ੁਕਰ ਆ ਕਿਸੇ ਵੀ ਕੰਟਰੋਵਰਸੀ ਤੋਂ ਬਿਨਾਂ ਮੇਰੇ, ਜਿੱਦਾਂ ਕਹਿੰਦੇ ਹੁੰਦੇ, ਬੇਦਾਗ ਹੀ ਜਾਨ ਛੁੱਟ ਗਈ। ਹਾਲਾਂਕਿ ਮੁਸ਼ਕਿਲ ਬਹੁਤ ਹੈ ਸਿਆਸਤ 'ਚ।
ਜੀ। ਇਹ ਜੀ ਜੀ ਜੀ।
ਤੁਹਾਨੂੰ ਵੀ ਉਹ ਉੱਠ ਕੇ ਪਰਿਆ ਜੀ ਕਹਿ ਦੇ ਕਿ ਵੀ ਇਹਨੇ ਮੇਰੇ ਤੋਂ ਇੰਨੇ ਪੈਸੇ ਲਏ ਜੀ, ਤੁਹਾਡੇ ਪੱਲੇ ਕੀ ਰਹਿ ਜਾਂਦਾ?
ਹੂੰ ਹੂੰ
ਸਾਧੂਆਂ ਨੂੰ ਵੀ ਨਹੀਂ ਬਖਸ਼ਦੇ ਸਿਆਸਤ ਵਿੱਚ, ਤੇ ਸਾਡੇ ਵਰਗਾ ਨਾਰਮਲ ਬੰਦਾ ਤਾਂ ਰਗੜਿਆ ਹੀ ਜਾਂਦਾ ਨਾ।
ਹੂੰ
ਸੋ ਕਿਸੇ ਨੇ ਅੱਜ ਤਾਈਂ ਕਿਹਾ ਹੀ ਨਹੀਂ ਵੀ 1 ਰੁਪਈਆ ਵੀ ਮੰਗਿਆ Hans Raj Hans ਨੇ।
ਹੂੰ।
ਇਹ ਸ਼ੁਕਰ ਆ ਦਾਤੇ ਦਾ, ਹੋਰ ਕੋਈ ਹਾਸਲ ਨਹੀਂ ਮੈਨੂੰ ਕੁਛ ਵੀ ਹੋਇਆ।
ਇਹ ਅੰਦਰ ਦੀ ਯਾਤਰਾ ਕਿੰਨੀ ਕੁ ਹੈ ਜਿਹੜੀ ਸੰਗੀਤ ਆ? ਹੁਣ ਅਸੀਂ ਬਾਹਰ ਦੇਖ ਰਹੇ ਹਾਂ ਕਿ Hans Raj Hans ਦੁਬਾਰਾ ਆਏ ਆ ਕੈਨੇਡਾ ਦੇ ਵਿੱਚ ਕਿੰਨੇ ਸਾਲਾਂ ਬਾਅਦ, ਜਾਂ ਗਾਇਕੀ ਦੇ ਵਿੱਚ ਪ੍ਰੋਫੈਸ਼ਨਲੀ ਦੁਬਾਰਾ। ਇਹ ਤੁਹਾਡੇ ਅੰਦਰ ਦੀ ਯਾਤਰਾ ਕਿੰਨੀ ਕੁ ਹੈ ਵੀ ਤੁਸੀਂ ਪਹਿਲਾਂ ਉੱਦਾਂ ਹੀ ਜੁੜੇ ਸੀ ਸਾਰਾ ਕੁਝ, ਸਾਨੂੰ ਬਾਹਰੀ ਰੂਪ ਹੀ ਹੁਣ ਇੱਕ ਫੇਜ਼ ਵੱਖਰਾ ਦਿਸ ਰਿਹਾ, ਜਾਂ ਇਹਦੇ 'ਚ ਕੋਈ ਫਰਕ ਹੁੰਦਾ ਜੀ?
ਸੰਗੀਤ ਐਸੀ ਚੀਜ਼ ਹੈ, ਇਹ ਤੁਸੀਂ ਕਿਸੇ ਵੀ ਜਗ੍ਹਾ ਚਲੇ ਜਾਓ, ਬੇਸ਼ੱਕ ਡਾਈਵਰਟ ਹੋ ਜਾਓ, ਕਿਸੇ ਹੋਰ ਪ੍ਰੋਫੈਸ਼ਨ ਚਲੇ ਜਾਓ, ਇਹ ਅੰਤਰ ਯਾਤਰਾ ਜਿਹੜੀ ਹੈ ਜਿਹਦਾ ਜ਼ਿਕਰ ਕੀਤਾ, ਇਹ ਅੰਦਰ ਚੱਲਦਾ ਰਹਿੰਦਾ ਕੰਮ। ਜੇ ਚੰਗਾ ਬੀਜ ਬੀਜਿਆ ਹੋਵੇ ਤਾਂ, ਜੇ ਬੀਜ ਠੀਕ ਨਾ ਹੋਵੇ, ਜ਼ਮੀਨ ਠੀਕ ਨਾ ਹੋਵੇ, ਉਹ ਫਿਰ ਵਕਤ ਪਾ ਕੇ ਮਰ ਜਾਂਦਾ, ਜ਼ਮੀਨ ਵੀ ਵਾਂਝ ਹੋ ਜਾਂਦੀ, ਬੀਜ ਤਾਂ ਰਹਿੰਦਾ ਹੀ ਨਹੀਂ।
ਹੂੰ
ਲੇਕਿਨ ਮੇਰਾ ਜ਼ਿਹਨ ਐਸਾ ਸੀ, ਮਿਊਜ਼ੀਕਲ ਵਜੂਦ ਮੇਰਾ ਸਾਰਾ ਰੋਮ ਰੋਮ ਸੰਗੀਤ ਦਾ ਸੀ, ਸੋ ਸਿਆਸਤ ਵੀ ਕੁਛ ਨਾ ਮੇਰਾ ਵਿਗਾੜ ਸਕੀ।
ਹੂੰ
ਮੈਂ ਰੋਜ਼ ਗਾਉਂਦਾ ਸੀ, ਜਿਹੜਾ ਸਰਕਾਰੀ ਘਰ ਵੀ ਮਿਲੇ ਮੈਂ ਉੱਥੇ ਪਰ ਸ਼ੋਅ ਨਹੀਂ ਕੀਤੀ ਮੈਂ ਪੈਸੇ ਲੈ ਕੇ ਜਾਂ ਕਮਰਸ਼ੀਅਲੀ ਕਹਿ ਲਓ, ਉਹ ਨਹੀਂ ਮੇਰੇ ਤੋਂ ਕਰ ਹੋਏ, ਕਿਉਂਕਿ ਮੈਨੂੰ ਇਹ ਸੀਗਾ ਕਿ ਜਿਹੜੀ ਜੋਬ ਮਿਲੀ ਉਹਨੂੰ ਜਸਟੀਫਾਈ ਕਰਨ ਲਈ ਹੁਣ ਉੱਧਰ ਹੀ ਸੋਚਿਆ ਜਾਵੇ।
ਹੂੰ ਹੂੰ ਜੀ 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 ਜੀ। ਇਹ ਜਿੱਦਾਂ ਤੁਸੀਂ ਕਿਹਾ ਕਿ ਬੀਜ ਹੋਣਾ ਚਾਹੀਦਾ, ਫਿਰ ਹਾਲਾਤ ਸਹੀ ਹੋਣੇ ਚਾਹੀਦੇ ਆ, ਇਹ ਸਿੱਖਿਆ ਜਾ ਸਕਦਾ ਸੰਗੀਤ? ਅੰਦਰ ਕਿਤੇ ਪਿਆ ਹੋਣਾ ਜ਼ਰੂਰੀ ਆ? ਬੰਦਾ ਬਾਹਰ ਪ੍ਰਸਿੱਧ ਹੋ ਜਾਵੇ, ਉਹਦੇ ਅੰਦਰ ਸੰਗੀਤ ਨਹੀਂ ਹੁੰਦਾ, ਜਾਂ ਬਹੁਤ ਸਾਰੇ ਲੋਕਾਂ ਦੇ ਅੰਦਰ ਸੰਗੀਤ ਜਾਂ ਉਹ ਕਲਾਕਾਰ ਬਹੁਤ ਵੱਡੇ ਹੁੰਦੇ ਆ, ਦੁਨੀਆ ਉਨੀ ਮਾਨਤਾ ਨਹੀਂ ਦਿੰਦੀ, ਇਹ ਕੀ ਚੱਕਰ ਹੁੰਦਾ ਜੀ?
ਇਹ ਭਲਵਾਨ, ਗਵੱਈਏ ਤੇ ਫਕੀਰ, ਤਿੰਨ ਐਸੀਆਂ ਇਹ ਹੈਗੀ ਗੱਲਾਂ ਕਿ ਇਹ ਮਾਂ ਦੇ ਪੇਟ ਚੋਂ ਆਉਣ ਤੇ ਉਹ ਫਿਰ ਵਲੀ ਹੋ ਜਾਂਦੇ ਆ।
ਅੱਛਾ ਜੀ। ਹੂੰ।
ਕੁਛ ਲੋਕੀ ਮਿਹਨਤ ਕਰਕੇ ਭਲਵਾਨ ਵੀ ਬਣ ਜਾਂਦੇ ਆ, ਉਹ ਵੀ ਠੀਕ ਹੈ, ਦੋ ਚਾਰ ਕੁਸ਼ਤੀਆਂ ਢਾਈਆਂ, ਨਾਮ ਵੀ ਹੋ ਗਿਆ ਥੋੜ੍ਹਾ ਫਿਨਿਸ਼। ਲੇਕਿਨ ਮਿਹਰਦੀਨ, ਦਾਰਾ, ਇਮਾਮ ਬਖਸ਼, ਗੋਂਗਾ ਕਿੱਕਰ ਅਜੇ ਤੱਕ ਯਾਦ ਆ ਤੇ ਸਾਡੇ ਬੁੱਢਿਆਂ ਦੇ ਬੁੱਢੇ ਦੇ ਵੇਲੇ ਦਾ ਉਹ ਹੈਗਾ, ਠੀਕ ਹੈ ਨਾ।
ਜੀ। ਹੂੰ। ਹੂੰ। ਹੂੰ।
ਦਾਰਾ ਸਹੁੰ ਨਹੀਂ ਕਦੀ ਭੁੱਲੇਗਾ।
ਜੀ। ਜੀ।
ਇਸੇ ਤਰ੍ਹਾਂ ਫਕੀਰ ਬਾਦਸ਼ਾਹਾਂ ਦੇ ਕਿਸੇ ਨੂੰ ਨਾਂ ਹੀ ਨਹੀਂ ਯਾਦ, 800-900 ਸਾਲ ਪੁਰਾਣਾ ਬਾਬਾ ਗੁਲਾਮ ਫਰੀਦ ਵੀ ਯਾਦ ਹੈ, ਬਾਬਾ ਸ਼ੇਖ ਫਰੀਦ ਵੀ ਯਾਦ ਹੈ, ਗੁਰੂ ਨਾਨਕ ਸਾਹਿਬ ਜਿੰਨੀ ਦੇਰ ਕਿਆਮਤ ਨਹੀਂ ਆਉਣੀ ਉਹਨਾਂ ਦਾ ਨਾਂ ਯਾਦ ਨਹੀਂ।
ਹੂੰ।
ਇਸੇ ਤਰ੍ਹਾਂ ਗਵੱਈਏ ਹੁੰਦੇ ਆ ਜਿਹੜੇ ਮਾਂ ਦੇ ਪੇਟ ਚੋਂ ਆਉਂਦੇ ਆ, ਉਹ ਦੇਰ ਤੱਕ ਜ਼ਿੰਦਾ ਰਹਿੰਦੇ ਆ।
ਹੂੰ।
ਜਿਹੜੇ ਮਿਹਨਤ ਕਰਕੇ ਬਣਦੇ ਆ ਉਹ ਜ਼ਰੂਰੀ ਨਹੀਂ ਸੁਰ 'ਚ ਹੋਣ, ਉਹ ਜ਼ਰੂਰੀ ਨਹੀਂ ਕਿਤੇ ਤੁੱਕਾ ਲੱਗ ਸਕਦਾ ਤੁਹਾਡਾ, ਪਾਪੂਲਰ ਵੀ ਹੋ ਸਕਦੇ, ਪੈਸੇ ਵੀ ਆ ਸਕਦੇ, ਦੌਲਤ ਸ਼ੋਹਰਤ ਆ ਸਕਦੀ, ਲੇਕਿਨ ਕੋਈ ਅਮਰ ਹੋਣ ਵਾਲੀ ਕੋਈ ਗੱਲ ਨਹੀਂ ਹੁੰਦੀ।
ਹੂੰ। ਹੂੰ।
ਉਹਦੇ ਵਿੱਚ ਹੁਣ ਯਮਲਾ ਹੀ ਯਾਦ ਆਊਗਾ।
ਹੂੰ।
ਹਜ਼ਾਰਾਂ ਸਿੰਗਰ ਹੋਏ ਆ, ਯਾਦ ਤੁਹਾਨੂੰ ਸੁਰਿੰਦਰ ਕੌਰ, ਮਸਤਾਨਾ, ਤਿੰਨ ਚਾਰ ਬੰਦੇ ਹੀ ਯਾਦ ਆਉਣਗੇ ਸਦੀ 'ਚ ਪੂਰੀ 'ਚ।
ਹੂੰ। ਹੂੰ।
ਕਲਾਸੀਕਲ 'ਚ ਵੱਡੇ ਗੁਲਾਮ ਅਲੀ ਖਾਨ ਦਾ ਨਾਂ ਹੀ ਲਵਾਂਗੇ, ਨਜ਼ਾਕਤ ਸਲਾਮਤ ਦਾ ਨਾਂ, ਪੰਡਿਤ ਭੀਮ ਸੈਨ ਜੋਸ਼ੀ ਹੋ ਗਏ, ਜਦੋਂ ਜਗਜੀਤ ਸਾਹਿਬ ਹੋ ਗਏ, ਗਜ਼ਲ 'ਚ ਗੁਲਾਮ ਅਲੀ ਹੋ ਗਏ, ਮਹਿਦੀ ਹਸਨ।
ਜੀ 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 ਜੀ। ਹੂੰ।
ਇਹ ਪੂਰੀ ਦੁਨੀਆ ਯੂਨੀਵਰਸ ਕਿੱਡੀ ਆ, ਬੰਦੇ ਤਿੰਨ ਹੀ ਆ, ਲਤਾ ਜੀ ਇੱਕੋ ਹੀ ਹੈ ਪੂਰੀ ਦੁਨੀਆ 'ਚ।
ਹੂੰ। ਹੂੰ।
ਸੋ ਇਹ ਮਿਹਨਤ ਕਰਕੇ ਜਿਹੜੇ ਬਣਦੇ ਆ ਉਹ ਨੋ ਡਾਊਟ ਉਹ ਬਣ ਸਕਦੇ ਥੋੜ੍ਹੇ ਬਹੁਤਾ, ਉਹਨਾਂ 'ਚੋਂ ਮਾੜੀ ਮੋਟੀ ਖੁਸ਼ਬੂ ਹੋ ਸਕਦੀ ਹੈ ਜੇ ਸੱਚੀ ਮਿਹਨਤ ਹੋਵੇ, ਲੇਕਿਨ ਉਸ ਟਾਈਪ ਦਾ ਨਹੀਂ ਕੰਮ ਹੁੰਦਾ ਜਿਹੜਾ ਮਾਂ ਦੇ ਪੇਟ 'ਚੋਂ ਆਉਂਦਾ ਬਣ ਕੇ ਕੁਦਰਤ ਵੱਲੋਂ।
ਜੀ ਜੀ ਜੀ। ਹੂੰ। ਅੱਛਾ, ਇਹ ਜਿਹੜੀ ਰੂਹਾਨੀਅਤ ਆ ਜਾਂ ਇਹਨੂੰ ਕਹਿ ਲਓ ਵੀ ਕੁਦਰਤੀ, ਜੋ ਤੁਸੀਂ ਹੁਣ ਜ਼ੋਰਾਵਰ ਸਿੰਘ ਹੰਸਰਾਜ ਹੰਸ ਬਣਦਾ ਆ, ਸ਼ਫੀਪੁਰ ਦੇ ਵਿੱਚ 150 ਸਾਲ ਪੁਰਾਣੇ ਬੋਹੜ ਦੇ ਥੱਲੇ ਉਹ ਲੰਮਾ ਪੈ ਕੇ ਸੋਚਦਾ ਮੈਂ ਕਰਨਾ, ਇੱਕ ਅੱਜ ਸਾਡੇ ਸਾਹਮਣੇ ਹੰਸਰਾਜ ਹੰਸ ਬੈਠੇ ਆ, ਇਹ ਕਰਿਸ਼ਮਾ ਆ ਕਿ ਉੱਥੇ ਲੰਮੇ ਪਿਆ ਨੇ ਸੋਚ ਲਿਆ ਸੀ ਸ਼ਫੀਪੁਰ ਦੇ ਵਿੱਚ ਵੀ ਮੈਂ ਇੱਕ ਦਿਨ ਇੱਥੇ ਪਹੁੰਚਣਾ ਹੈ?
ਹਾਂਜੀ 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 ਹਾਂਜੀ। ਨਹੀਂ ਸੋਚਿਆ ਮੈਂ ਕੁਛ ਨਹੀਂ ਸੋਚਿਆ, ਸਿਰਫ ਇਹੀ ਸੀ ਕਿ ਮੈਂ ਗਾਇਆ ਕਰਨਾ ਯਮਲਾ ਜੀ ਵਾਂਗ, ਯਮਲਾ ਜੀ ਵਾਂਗ ਗਾਇਆ ਕਰਨਾ।
ਅੱਛਾ ਜੀ।
ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ, ਜੰਗਲ ਦੇ ਵਿੱਚ ਖੂਹਾ ਲਵਾ ਦੇ ਉੱਤੇ ਪਵਾ ਦੇ ਢੋਲ ਸਖਿਆ ਨਾ, ਇੱਦਾਂ ਦੇ ਗਾਣੇ ਮੈਨੂੰ ਪਸੰਦ ਹੁੰਦੇ ਸੀ।
ਹੂੰ। ਹੂੰ।
ਜਾਂ ਪੂਰਨ ਭਗਤ, ਪਰ ਫਿਰ ਬਾਅਦ 'ਚ ਜਦੋਂ ਸ਼ਊਰ ਆਇਆ, ਥੋੜ੍ਹੀ ਸਮਝ ਆਈ, ਤੇ ਉਧਰ ਤੇ ਨਾ ਜਾ ਸਕੇ ਸ਼ਾਗਿਰਦੀ ਵੱਲ। ਫਿਰ ਉਸਤਾਦ ਜੀ ਜਦੋਂ ਮੈਨੂੰ ਮਿਲੇ, ਉਸਤਾਦ ਪੂਰਨ ਸ਼ਾਹ ਉਹ ਨਿਰੋਲ ਰੂਹਾਨੀਅਤ ਨਾਲ ਸੰਬੰਧਿਤ ਗਾਇਕੀ ਸੀ, ਸੂਫੀ, ਸੂਫੀਜ਼ਮ।
ਜੀ, ਹੂੰ
ਉਹ ਤਾਂ ਜਿਉਂਦੇ ਆ ਸੂਫੀਜ਼ਮ, ਗਾਉਂਦੇ ਨਹੀਂ, ਜਿਉਂਦੇ ਆ। ਲੇਕਿਨ ਮੈਂ ਸੂਫੀਜ਼ਮ ਦੀ ਤਾਲੀਮ ਲਈ ਉੱਥੇ ਰਿਹਾ, ਜੀਵਿਆ ਬਹੁਤ ਸਾਲ।
ਹੂੰ
ਤੇ ਫਿਰ ਚੰਗੀ ਕਿਸਮਤ ਹੈ ਕਿ ਫਿਰ ਰੂਹਾਨੀਅਤ ਕੋਸ਼ਿਸ਼ ਕਰਕੇ ਨਹੀਂ, ਇਹ ਆਪਣੇ ਆਪ ਹੀ ਪ੍ਰਵੇਸ਼ ਕਰ ਜਾਂਦੀ। ਜੇ ਸੁਰ ਐਕੂਰੇਟ ਲੱਗਣਾ ਸ਼ੁਰੂ ਹੋ ਜਾਏ, ਕਨਸੈਂਟਰੇਸ਼ਨ ਬਣ ਜਾਏ।
ਹੂੰ
ਔਰ ਰੂਹਾਨੀਅਤ ਹੈ ਕੀ ਹੈ? ਧਿਆਨ ਨੂੰ ਟਿਕਾਉਣਾ, ਅੰਦਰ ਦੀ ਯਾਤਰਾ ਸ਼ੁਰੂ ਹੋ ਜਾਣੀ ਹੈ। ਇੱਕ ਸਰੀਰਕ ਯਾਤਰਾ, ਇੱਕ ਆਤਮਾ ਦੀ ਯਾਤਰਾ ਹੈ। ਆਤਮਾ ਦੀ ਯਾਤਰਾ ਕਰਨ ਲਈ ਮੈਡੀਟੇਸ਼ਨ ਹੈ, ਧਿਆਨ ਹੈ। ਤੇ ਇਹ ਸੰਗੀਤ ਜਿਹੜਾ ਧਿਆਨ ਹੀ ਹੈ, ਮੈਡੀਟੇਸ਼ਨ ਹੀ ਹੈ।
ਇਹ ਜਿਹੜੇ ਜਦੋਂ ਤੁਸੀਂ ਪ੍ਰੋਫੈਸ਼ਨਲ ਗਾਇਕੀ ਦੇ ਵਿੱਚ ਚਲੇ ਜਾਂਦੇ ਹੋ, ਤੁਹਾਡਾ ਕੱਲ੍ਹ ਨੂੰ ਸ਼ੋਅ ਆ ਇੱਥੇ, ਤੁਹਾਡੇ ਕਈ ਤਰ੍ਹਾਂ ਦੇ ਗੀਤ ਆ, ਸਿੱਲੀ ਸਿੱਲੀ ਆਉਂਦੀ ਹੈ ਹਵਾ ਜਾਂ ਨੱਚੀ ਜੋ ਸਾਡੇ ਨਾਲ, ਤੁਸੀਂ ਉਹ ਵੀ ਗਾਇਆ, ਮੇਰੀਆਂ ਉਦਾਸੀਆਂ ਦੇ ਸਿਰ ਗੁੰਦ ਦੇ ਕਪੱਤੀਏ ਨਾਣੇ, ਮਹਿੰਦੀ ਲਾ ਦੇ ਸ਼ਗਨਾਂ ਦੀ, ਮੇਰੇ ਗੀਤ ਨੀ ਨੜੋਏ ਬਹਿਣੇ।
ਹਾਂਜੀ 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 ਹਾਂਜੀ। ਦੇਖੋ ਕਿਆ ਗਹਿਰਾ ਗਾਣਾ ਹੈ ਜੀ, ਗੀਤ ਨੜੋਏ ਬਹਿਣੇ। ਹੁਣ ਤਾਂ ਪਤਾ ਹੀ ਨਹੀਂ।
ਹਾਂ, ਹੁਣ ਇਹ ਮਤਲਬ ਇਹ ਤੁਹਾਡੀ ਰੂਹ ਦੇ ਕਿਹੜੇ ਨੇੜੇ ਹੁੰਦੇ ਆ, ਕਿਤੇ ਫਰਕ ਹੁੰਦਾ ਕਿ ਨਹੀਂ?
ਦੇਖੋ, ਮੇਰੀ ਰੂਹ ਦੇ ਇੱਦਾਂ ਦੇ ਨੇੜੇ ਹੁੰਦੇ, ਪਰ ਮੇਰੀ ਰੂਹ ਦੇ ਨੇੜੇ ਸਭ ਤੋਂ ਜ਼ਿਆਦਾ ਸੁਰ ਹੁੰਦਾ।
ਅੱਛਾ
ਸਿਨਫ ਮੈਂ ਕੋਈ ਗਾਈ ਜਾਵਾਂ, ਭਾਵੇਂ ਕੋਕੇ ਵੇਚੀ ਜਾਵਾਂ, ਭਾਵੇਂ ਦਿਲ ਨੂੰ ਟੋਟੇ ਟੋਟੇ ਕਰੀ ਜਾਵਾਂ, ਭਾਵੇਂ ਚੋਰੀ ਕਰਾਈ ਜਾਵਾਂ, ਮੇਰਾ ਰਿਸ਼ਤਾ ਸੁਰ ਨਾਲ ਹੁੰਦਾ ਹੈ।
ਅੱਛਾ ਅੱਛਾ, ਸੁਰ ਨਾਲ ਜ਼ਿਆਦਾ ਆ, ਕਿਆ ਬਾਤ ਆ, ਵਾਹ ਵਾਹ ਵਾਹ।
ਉਹ ਸੁਰ ਮੇਨ ਹੁੰਦਾ ਵਿੱਚ। ਜੇ ਬਸੁਰਾ ਹੋ ਗਿਆ ਤੇ ਚਾਹੇ ਸੂਫੀ ਕਲਾਮ ਵੀ ਮੈਂ ਗਾ ਰਿਹਾ, ਬੇਚੈਨ ਹੋ ਜਾਏਗੀ ਆਤਮਾ ਇੱਕਦਮ।
ਹੂੰ ਹੂੰ ਹੂੰ
ਤੇ ਜੇ ਸੁਰ ਕਾਇਮ ਆ, ਚਾਹੇ ਬੋਲੀਆਂ ਪਾਈ ਜਾਵਾਂ, ਸੁਰ ਅਗਰ ਕਾਇਮ ਹੈ ਤਾਂ ਫਿਰ ਡੋਰ ਜੁੜੀ ਰਹਿੰਦੀ ਹੈ, ਤਾਰ ਜੁੜੀ ਰਹਿੰਦੀ ਹੈ, ਲਿਵ ਲੱਗੀ ਰਹਿੰਦੀ ਹੈ।
ਅਵਸਥਾ ਉੱਥੇ ਚਲੇ ਜਾਂਦੀ। ਅੱਛਾ,
ਤੁਸੀਂ ਦੇਖਿਆ ਭਾਵੇਂ ਡਾਂਸ ਹੋਵੇ ਕੋਈ, ਮੈਂ ਅੱਖਾਂ ਵੀ ਵੇਟ ਲੈਣਾ, ਆਪਣਾ ਮਸਤੀ ਚ ਗਾਉਂਦਾ ਰਹਿਣਾ। ਮੇਰੇ ਤੇ ਕੋਈ ਉਹ ਨਹੀਂ ਹੁੰਦਾ ਕਿ ਹੁਣ ਸਿਨਫ ਬਦਲ ਗਈ ਹੈ। ਉਹ ਇੱਕਦਮ ਟੋਟਲੀ ਫਰਕ ਹੈ ਨਾ।
ਹੂੰ ਬਿਲਕੁਲ ਬਿਲਕੁਲ ਜੀ ਜੀ ਹੂੰ ਹੂੰ
ਕਿੱਥੇ ਸੈਫਲ ਮਲੂਕ ਹੈ, ਕਿੱਥੇ ਹੀਰ ਵਾਰਿਸ ਸ਼ਾਹ ਦੀ ਹੈ ਵਿਦਆਊਟ ਰਿਦਮ, ਮੈਂ ਆਰਾਮ ਨਾਲ, ਕਿੱਥੇ ਕੋਕੇ ਸ਼ੋਕੇ ਦੇਈਦੇ ਆ।
ਹੂੰ
ਲੇਕਿਨ ਰਿਸ਼ਤਾ ਸੁਰ ਨਾਲ ਜੁੜਿਆ ਹੁੰਦਾ, ਇਸ ਕਰਕੇ ਬਚ ਜਾਂਦਾ ਮੈਂ।
ਸ਼ਬਦ ਜ਼ਿਆਦਾ ਮਹੱਤਵਪੂਰਨ ਨਹੀਂ, ਕੀ ਬੋਲ ਰਹੇ ਹੋ?
ਸ਼ਬਦ ਜਾਂ ਰਿਦਮ ਜਾਂ ਟਾਈਪ, ਵਰਸੇਟਾਈਲ ਜਿਹਨੂੰ ਕਹਿੰਦੇ, ਵਰਸਟੈਲਿਟੀ, ਉਹਦੇ ਵਿੱਚ ਕੁਝ ਵੀ ਤੁਸੀਂ ਗਾਓ, ਰਿਸ਼ਤਾ ਅਗਰ ਸੁਰ ਨਾਲ ਜੁੜਿਆ ਆ ਤੇ ਕਮਾਲ ਹੈ।
ਅੱਛਾ, ਜਨਰ ਵੀ। ਜੀ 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 ਹਾਂਜੀ, ਵਾਹ ਵਾਹ,
ਤੁਫੈਲ ਨਿਆਜ਼ੀ ਜਦੋਂ ਗਾਉਂਦਾ ਨਾ, ਲੰਮਾ ਗੰਨਾ ਕਮਾਦ ਲੰਮਾ ਗੰਨਾ, ਲੋਕ ਗੀਤ ਵੀ ਲੱਗਦਾ ਕਲਾਸੀਕਲ ਦਾ ਵੀ ਪੇ ਆਏ।
ਜੀ ਜੀ, ਹਾਂ ਹਾਂ ਹਾਂ,
ਆਉਣ ਹਨੇਰੀਆਂ ਜਾਣ ਹਨੇਰੀਆਂ, ਆਉਣ ਹਨੇਰੀਆਂ।
ਵਾਹ,
ਦੇਖੋ ਨਾ, ਲੱਗਦਾ ਕਿ ਕੁਛ ਹੋ ਰਿਹਾ ਹੈ, ਬੋਲੀਆਂ ਹੀ ਆ, ਹਨਾ।
ਹਾਂ ਹਾਂ,
ਤੇ ਅਗਰ ਸੂਫੀ ਹੈ, ਮੇਰੇ ਸਾਹਿਬਾ ਮੈਂ ਤੇਰੀ ਹੋ ਮੁੱਕੀ। ਕਲਾਸੀਕਲ ਰਾਘੋ ਮੋਰੀ ਲਾਜ ਗਰੀਬ ਨਵਾਜ਼, ਸੁਰ ਮੇਨ ਹੈ।
ਵਾਹ! ਤੁਸੀਂ ਉਸਤਾਦ ਜਿਹੜੇ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਨੂੰ ਉਸਤਾਦ ਬਣਾਉਣ ਗਏ ਸੀ, ਬਣ ਨਹੀਂ ਸਕੇ ਜਾਂ ਸਬੱਬ ਕੀ ਬਣਿਆ ਸੀ?
ਉਹ ਨਿੱਕਾ ਹੁੰਦਾ ਸੀ ਮੈਂ ਜੀ।
ਅੱਛਾ ਜੀ।
ਮੈਂ ਹੈਰਾਨ ਹੈ, ਮੈਂ ਕਈ ਵਾਰੀ ਗੱਲ ਕਰਦਾ ਕਿ ਸਮੇਂ ਚੰਗੇ ਸੀ, ਨਿਆਣੇ ਉਦੋਂ ਬੱਚਿਆਂ ਨੂੰ ਕਿਡਨੈਪ ਨਹੀਂ ਸੀ ਕਰਦੇ। ਦੇਖੋ, ਕਿਸੇ ਨੇ ਮੈਨੂੰ ਕੱਖ ਨਹੀਂ ਕਿਹਾ। ਕਿਤਾਬਾਂ ਲਈ ਮੈਂ ਕਾਪੀਆਂ ਲਈ ਪੈਸੇ ਲਏ, ਉਹਦੀ ਟਿਕਟ ਲੈ ਲਈ ਤੇ ਲੁਧਿਆਣੇ ਬਿਨਾਂ ਐਡਰੈਸ ਤੋਂ।
ਅੱਛਾ ਜੀ। ਉਮਰ ਕਿੰਨੀ ਸੀ?
ਕੁਛ ਨਹੀਂ ਪਤਾ, ਉਮਰ ਬਹੁਤ ਛੋਟੀ ਸੀ, ਮੈਨੂੰ ਨਹੀਂ ਪਤਾ, ਬਹੁਤ ਛੋਟੀ ਸੀ।
18 ਤੋਂ ਤਾਂ ਘੱਟ ਹੀ ਸੀ ਮੈਨੂੰ ਲੱਗਦਾ।
ਨਹੀਂ ਨਹੀਂ ਨਹੀਂ, 18 ਤੇ ਜਵਾਨ ਹੋ ਜਾਂਦਾ ਬੰਦਾ, ਮੈਂ ਤਾਂ ਬੱਚਾ ਹੀ ਸੀਗਾ, ਪਤਾ ਨਹੀਂ ਕਿੱਦਾਂ ਦੀ ਗੱਲ ਹੈ। ਦੇਖੋ ਕਿ ਬੰਦਾ ਬੱਚਾ ਚੜ੍ਹ ਜਾਂਦਾ। ਇਹ ਮੈਨੂੰ ਪਤਾ ਲੁਧਿਆਣੇ ਰਹਿੰਦੇ ਉਹ।
ਅੱਛਾ ਜੀ।
ਲੁਧਿਆਣੇ ਉਤਰ ਜਾਣਾ ਸਟੇਸ਼ਨ ਤੇ, ਰਿਕਸ਼ੇ ਵਾਲੇ ਨੂੰ ਪੁੱਛਦਾ ਯਮਲਾ ਜੀ ਦੇ ਘਰ ਜਾਣਾ, ਉਹ ਕਹਿੰਦਾ ਮੈਂ ਜਵਾਹਰ ਨਗਰ ਕੈਂਪ ਹੀ ਰਹਿੰਦਾ, ਲਾਗੇ ਹੀ ਆ ਯਮਲੇ ਦਾ ਡੇਰਾ।
ਅੱਛਾ ਅੱਛਾ।
ਦੇਖੋ ਰੱਬ ਕਿੰਨਾ ਮਦਦ ਕਰਦਾ।
ਔਰ ਮੈਨੂੰ ਲੱਗਦਾ 75 ਕੁ ਦੇ ਨੇੜੇ ਦੀ ਗੱਲ ਹੋਊਗੀ।
ਆਹ ਪਤਾ ਨਹੀਂ ਰੱਬ ਦਾ ਉਹ ਪਿਆਰਾ ਬੰਦਾ ਖਰੇ ਰੱਬ ਹੀ ਸੀਗਾ।
ਹੂੰ।
ਕਹਿੰਦਾ ਕੋਈ ਨਹੀਂ, ਉਹਨੂੰ ਮਿਲ ਲਈ, ਫਿਰ ਤੈਨੂੰ ਸਟੇਸ਼ਨ ਤੇ ਛੱਡ ਜਾਊਂਗਾ।
ਅੱਛਾ।
ਦੇਖੋ ਕਿੰਨੇ ਸੋਹਣੇ ਸਮੇਂ ਅਸੀਂ ਵੇਖੇ ਆ। ਤੇ ਨਹੀਂ ਤਾਂ ਅਗਲਾ ਇਕੱਲਾ ਬੱਚਾ ਵੇਖ ਕੇ ਕੁਛ ਵੀ you know.
ਜੀ ਜੀ ਜੀ।
ਤੇ ਫਿਰ ਮੈਂ ਗਿਆ, ਯਮਲਾ ਜੀ ਉੱਥੇ ਨਹੀਂ ਸੀ, ਲਈ ਉਹਨਾਂ ਦੇ ਡੇਰੇ ਤੇ ਬੈਠੇ ਰਹੇ। ਫਿਰ ਆਖਰ ਆਏ, ਉਹਨੇ ਕਿ ਬੇਟਾ ਆਪਣੇ ਮਾਤਾ ਪਿਤਾ ਨੂੰ ਲੈ ਕੇ ਆਈ।
ਅੱਛਾ ਜੀ, ਤੁਹਾਨੂੰ ਮਿਲੇ ਹੋ?
ਮਿਲੇ ਉੱਦਾਂ ਥੋੜ੍ਹੇ ਕੁਛ ਸਮੇਂ, ਉਹਨੇ ਕਿਹਾ ਹੁਣ ਤੂੰ ਵਾਪਸ ਚਲੇ ਜਾ।
ਅੱਛਾ। ਵਾਹ ਵਾਹ ਵਾਹ।
ਫਿਰ ਮੈਂ ਆਇਆ ਤੇ ਜਦੋਂ ਸਾਡੇ ਪਿੰਡ ਨੂੰ ਜਿਹੜੀ ਬੱਸ ਲਾਸਟ ਲੋਕਲ ਬੱਸ ਜਾਂਦੀ ਸੀ, ਉਹ ਚੱਲ ਜਾ ਚੁੱਕੀ ਸੀ, ਸ਼ਾਮਾਂ ਪੈ ਚੁੱਕੀਆਂ ਸੀ। ਮੈਨੂੰ ਕੋਈ ਸਮਝ ਨਹੀਂ ਸੀ ਲੱਗ ਰਹੀ ਹੁਣ ਕਿੱਦਾਂ ਹੋਵਾਂ। ਮਾਂ ਬਾਪ ਰੋ ਰਹੇ ਸੀ ਖਰੇ ਕਿੱਥੇ ਚਲੇ ਗਿਆ। ਦੇਖੋ ਮੈਂ ਸੋਚ ਕੇ ਤਾਂ ਕਰਦਾ ਕੁਛ ਨਹੀਂ ਸੀਗਾ ਪਲਾਨ।
ਹੂੰ।
ਮੈਂ ਥੋੜ੍ਹੀ ਸੋਚਿਆ ਸੀ ਕਿ ਮੇਰੇ ਇਸ ਤਰ੍ਹਾਂ ਮੈਂ ਕਰਾਂਗਾ ਕਿ ਮੇਰੇ ਮਾਂ ਬਾਪ ਨੂੰ ਸਦਮਾ। ਮੈਂ ਜਦੋਂ ਉਤਰਿਆ ਬਸਤੀ ਅੱਡਾ ਉੱਥੇ ਪਹੁੰਚਿਆ, ਟਾਂਗੇ ਵੀ ਨਹੀਂ ਸੀ ਜਾ ਰਿਹਾ, ਟਾਂਗੇ ਬਹੁਤ ਜਾਂਦੇ ਸੀ ਉਦੋਂ, ਟਾਂਗਾ ਵੀ ਨਹੀਂ ਸੀ ਜਾ ਰਿਹਾ।
ਹਾਂਜੀ ਹਾਂਜੀ, ਜਲੰਧਰ। ਹੂੰ ਹੂੰ।
ਮੈਨੂੰ ਪਤਾ ਨਹੀਂ, ਉਦੋਂ ਨਹੀਂ ਸੀ ਪਤਾ, ਹੁਣ ਮੈਨੂੰ ਪਤਾ ਸ਼ਾਇਦ ਕੋਈ ਜਗਰਾਤਾ ਜਗਰੂਤਾ ਹੋ ਰਿਹਾ ਹੋਣਾ। ਮੈਂ ਪੈਦਲ ਤੁਰਿਆ ਤੇ ਉੱਥੇ ਕੋਈ ਗਾਈ ਜਾਂਦੇ ਸੀ ਸੜਕ ਤੇ।
ਅੱਛਾ ਅੱਛਾ।
ਮੈਨੂੰ ਹੁਣ ਲੱਗਦਾ ਜਗਰਾਤਾ ਵਗੈਰਾ ਹੋਣਾ, ਅਸੀਂ ਪਿੰਡਾਂ 'ਚ ਜੰਮੇ, ਸਾਨੂੰ ਪਤਾ ਨਹੀਂ ਸੀ ਉਦੋਂ।
ਜੀ ਜੀ ਜੀ।
ਤੇ ਉੱਥੇ ਫਿਰ ਮੈਂ ਸੁਣਦਾ ਸੁਣਦਾ ਸੌਂ ਗਿਆ ਦਰੀ ਤੇ। ਜਦੋਂ ਮਾੜੀ ਜਿਹੀ ਲੋ ਹੋਈ, ਜਿਉਂ ਭੱਜਾ ਮੈਂ ਸ਼ਫੀਪੁਰ ਗਿਆ ਤੇ ਮੇਰੇ ਫਾਦਰ ਸਾਹਿਬ ਥੋੜ੍ਹੇ ਸਖਤ ਮਿਜਾਜ਼ ਸੀ, ਕਹਿੰਦੇ ਛੀਟੀ ਫੜਾ ਮੇਰੀ।
ਵਾਹ ਵਾਹ।
ਉਹ ਛੀਟੀ ਨਜ਼ਰ ਤੇ ਨਹੀਂ ਆਈ ਸਾਰੀ ਉਮਰ, ਉਹ ਤੋਂ ਡਰ ਬੜਾ ਲੱਗਾ।
ਹਾਂ
ਤੇ ਤੂੰ ਕਿੱਥੇ ਰਿਹਾ? ਮਾਂ ਰੋਈ ਜਾਂਦੀ ਸੀ। ਮੈਂ ਕਿਹਾ ਮੈਂ ਯਮਲਾ ਜੀ ਕੋਲ ਗਿਆ ਸੀ।
ਹਾਂ।
ਉਹਨਾਂ ਨੂੰ ਉਹ ਪਹਿਲਾਂ ਹੀ ਬੜੇ ਦੁਖੀ ਸੀ ਕਿ ਸਾਲਾ ਪੜ੍ਹਨਾ ਪੜ੍ਹਨਾ ਨਹੀਂ ਇਹਨੇ।
ਹੂੰ
ਤੇ ਉਹ ਚਾਹੁੰਦੇ ਸੀ ਪੜ੍ਹਾਂ ਮੈਂ ਜ਼ਰੂਰ, ਫਾਦਰ ਸਾਹਿਬ ਖਾਸ ਤੌਰ ਤੇ।
ਹੂੰ
ਤੇ ਫਿਰ ਇੱਦਾਂ ਹੀ ਦੇਖ ਲਓ, ਇੱਦਾਂ ਹੀ ਜ਼ਿੰਦਗੀ 'ਚ ਰੁਲ ਖੁਲ ਕੇ ਮੈਂ ਗਵੱਈਆ ਵੀ ਬਣ ਗਿਆ, ਪੜ੍ਹ ਵੀ ਗਿਆ ਥੋੜ੍ਹਾ ਜਿਹਾ, ਹੋਰ ਵੀ ਕਈ ਮੰਜ਼ਲਾਂ ਮਾਲਕ ਨੇ ਦੇ ਦਿੱਤੀਆਂ। ਇਹ ਮੈਂ ਤਾਂ ਇਹ ਕਹੂੰਗਾ, ਦੇਖੋ ਕੋਈ ਪਲੈਨਿੰਗ ਨਹੀਂ, ਕੋਈ ਮੈਂਟੋਰ ਨਹੀਂ, ਕੋਈ ਉਂਗਲ ਫੜਨ ਵਾਲਾ ਨਹੀਂ।
ਹੂੰ ਹੂੰ।
ਇੱਕ ਜੰਗਲ 'ਚ ਰੁੱਖੇ ਉੱਗੇ ਕਿਸੇ ਪਲਾਂਟ ਵਾਂਗ, ਕਿਸੇ ਰੁੱਖ ਵਾਂਗ, ਕਿਸੇ ਫੁੱਲਾਂ ਦੇ ਟਾਹਣੇ ਪੌਦੇ ਵਾਂਗ ਮੈਂ ਕੁਦਰਤੀ ਬਾਰਿਸ਼ਾਂ ਨਾਲ ਹੋਇਆ ਇੱਕ ਜੀਵ ਹਾਂ, ਮੈਨੂੰ ਲੱਗਦਾ,
ਹੂੰ ਹੂੰ।
ਮੈਨੂੰ ਇੱਦਾਂ ਲੱਗਦਾ।
ਤੁਹਾਡਾ ਨਾਂ ਜ਼ੋਰਾਵਰ ਸਿੰਘ ਤੋਂ ਹੰਸਰਾਜ ਹੰਸ ਕਿਹਨੇ ਰੱਖਿਆ ਜੀ?
ਉਹ ਮਾਂ ਜੋਰਾ ਕਹਿੰਦੀ ਹੁੰਦੀ ਸੀ, ਉਹਨੇ ਰੱਖਿਆ ਸੀ। ਉਹ ਸਾਡੇ ਪਿੰਡ ਸਰਦਾਰਨੀ ਜੀ ਵੇ, ਉਹ ਮੇਰੇ ਪਾਪਾ ਜੀ ਦਾ ਨਾਂ ਸਰਦਾਰ ਅਰਜਨ ਸਿੰਘ, ਵੇ ਅਰਜਣਾ, ਐਡੇ ਸਖਤ ਨਾਂ ਨਹੀਂ ਰੱਖੀਦੇ ਹੁੰਦੇ।
ਅੱਛਾ। ਅੱਛਾ ਜੀ। ਹਾਂ ਹਾਂ।
ਤੇ ਫਿਰ ਵੈਸੇ ਹੀ ਕੋਈ ਘਰ ਛੱਡਣਾ ਛੁੱਡਣਾ ਪਿਆ ਮੈਨੂੰ। ਫਿਰ ਸਾਈਂ ਜੀ ਕੋਲ ਚਲੇ ਗਏ, ਮੇਰੇ ਉਸਤਾਦ ਜੀ ਸ਼ਾਹ ਕੁਟੀ ਸਾਹਿਬ ਉਹਨਾਂ ਦੇ ਦੋਸਤ ਸੀਗੇ, ਤੇ ਫਿਰ ਚੇਲੇ ਵੀ ਬਣ ਗਏ ਬਾਅਦ 'ਚ।
ਅੱਛਾ ਜੀ।
ਤੇ ਉਹ ਉੱਥੇ ਮੈਨੂੰ ਛੱਡ ਆਉਂਦੇ ਸੀ, ਤੇ ਉਹ ਫਿਰ ਰੰਗ ਰੁੰਗ ਚਿੱਟਾ ਸੀ, ਹੰਸ ਕਹਿਣ ਲੱਗ ਪਏ।
ਹੂੰ। ਅੱਛਾ ਜੀ।
ਕਿਉਂਕਿ ਵਾਲ ਉਦੋਂ ਡਾਈ ਸ਼ਾਈ ਥੋੜ੍ਹੀ ਕਰਾਉਂਦੇ ਹੁੰਦੇ ਸੀ ਲੋਕ, ਗੋਲਡਨ ਮੇਰੇ ਵਾਲ ਸੀ, ਥਿੱਕ ਬਹੁਤ ਸੀ।
ਹੂੰ ਹੂੰ ਹੂੰ। ਵਾਹ ਵਾਹ ਵਾਹ।
ਨਹਾ ਕੇ ਜੇ ਛੰਡ ਲੈਂਦਾ ਸੀ ਮੈਂ, ਅਤੇ 2 ਕੁ ਮਿੰਟ ਬਾਅਦ ਲੋਹੇ ਦੀ ਕੰਘੀ ਵੀ ਨਹੀਂ ਸੀ ਵਗਦੀ, ਇੰਨੇ ਥਿੱਕ ਹੁੰਦੇ ਸੀ।
ਹੂੰ।
ਤੇ ਉਹ ਬਸ ਉਹ ਪਟੇ ਜਿਹੇ ਲੰਬੇ ਲੰਬੇ ਹੁੰਦੇ ਸੀ, ਕਟਾਉਂਦਾ ਹੈ ਨਹੀਂ ਸੀ ਮੈਂ। ਤੇ ਉਹ ਕਹਿਣ ਲੱਗੇ ਇਹ ਤਾਂ ਹੰਸ ਲੱਗਦਾ।
ਅੱਛਾ।
ਫਿਰ ਜਦੋਂ ਰਿਕਾਰਡ ਬਣਿਆ LP, ਤੇ ਕਹਿੰਦੇ ਹੰਸਰਾਜ, ਕਹਿੰਦੇ ਹੰਸਰਾਜ ਕੀ ਨਾਂ ਹੋਇਆ, ਹਲਵਾਈ ਵਰਗਾ ਨਾਂ ਆਇਆ, ਹੰਸਰਾਜ ਦੀ ਹੱਟੀ।
<laughs>
ਇਹ ਮੇਰੇ ਉਸਤਾਦ ਜੀ ਕਹਿੰਦੇ ਸਾਈਂ ਜੀ ਇਹਦਾ ਨਾਂ ਰੱਖ ਦਈਏ Hans Raj Hans। ਕਹਿੰਦੇ ਆਹ ਠੀਕ ਹੈ।
ਵਾਹ।
ਉਹ ਬੈਲੈਂਸ ਐਸਾ ਹੋਇਆ, ਮਾਲਕ ਦੀ ਦਇਆ ਹੋ ਗਈ।
ਹਾਂ।
ਪਾਕਿਸਤਾਨ ਮੈਂ ਗਾਉਣ ਬੜਾ ਜਾਂਦਾ ਸੀ, ਉੱਥੇ ਉਹ ਯੂਸਫ ਕਹਿਣ ਲੱਗ ਪਿਆ। ਜਦੋਂ ਕਹਿੰਦੇ ਨੇ ਇਹ ਮੁਸਲਮਾਨ ਹੋ ਗਿਆ, ਉੱਥੇ ਉਹ ਮੁਹੰਮਦ ਯੂਸਫ ਕਹਿਣ ਲੱਗ ਪਿਆ।
ਅੱਛਾ। ਜੀ ਜੀ ਜੀ, ਹਾਂਜੀ ਹਾਂਜੀ। ਅੱਛਾ ਅੱਛਾ।
ਅਖਬਾਰਾਂ 'ਚ ਸੁਰਖੀਆਂ ਬਣ ਗਈਆਂ ਕਿ ਇਹਦਾ ਨਾਮ ਮੁਹੰਮਦ ਯੂਸਫ।
ਹੂੰ।
ਮੈਂ ਕਿਹਾ ਗਰੀਬ ਆਦਮੀ ਦਾ ਨਾਂ ਹੀ ਲੋਕੀ ਆਪੇ ਹੀ ਰੱਖ ਲੈਂਦੇ ਆ ਯਾਰ, ਉਹ ਮੇਰਾ ਨਾਂ ਇੱਕ ਰਹਿਣ ਦਿਓ।
<laughs> ਅੱਛਾ, ਇਹ ਕਿੱਥੇ ਦੀ ਘਟਨਾ ਹੈ?
ਇਹਨੂੰ ਇਹ ਵੀ ਕਹਿ ਸਕਦੇ ਪਿਆਰ ਮਿਲਿਆ।
ਹਾਂ, ਤੁਸੀਂ ਵਾਲਾਂ ਦਾ ਜ਼ਿਕਰ ਕੀਤਾ, ਕਿਤੇ ਇਹ ਵੀ ਤੁਹਾਡਾ ਜ਼ਿਕਰ ਆਉਂਦਾ ਵੀ ਜਦੋਂ ਤੁਸੀਂ ਕਿਤੇ ਬੈਠ ਕੇ ਉਹ ਹਿਲਾਉਂਦੇ ਆ ਨਾ, ਤਾਂ ਉਹ ਵੀ ਇੱਕ ਰਿਦਮ ਦੇ ਵਿੱਚ ਸੀਗੇ।
ਹਾਂਜੀ
ਇਹ ਕਿੱਥੇ ਦਾ ਜ਼ਿਕਰ ਸੀ ਜੀ?
ਹਾਂਜੀ, ਇਹ ਮੈਂ ਕੋਸ਼ਿਸ਼ ਨਹੀਂ ਸੀ ਸਰ ਕਰਦਾ।
ਅੱਛਾ ਜੀ।
ਆਫਟਰ ਫਿਊ ਮਿੰਟਸ ਮੈਨੂੰ ਕੁਛ ਹੁੰਦਾ ਸੀ ਤੇ ਮੈਂ ਬਸ ਮਸਤੀ 'ਚ ਇੱਦਾਂ ਕਰਦਾ ਸੀ।
ਅੱਛਾ।
ਤੇ ਲੋਕਾਂ ਨੂੰ, ਕਿਉਂਕਿ ਮੈਨੂੰ ਡਾਂਸ ਆਉਂਦਾ ਨਹੀਂ, ਮੈਂ ਨੱਚ ਨਹੀਂ ਸਕਦਾ।
ਹਾਂ। ਅੱਛਾ।
ਹਾਂ, ਸਾਡੇ ਘਰ 'ਚ ਹੀ ਇੱਦਾਂ ਉਹ ਕਹਿੰਦੇ ਕੁੜੀਆਂ ਬੁੜੀਆਂ ਦਾ ਕੰਮ ਹੈ, ਵਿਆਹ ਵੀ ਹੋਵੇ ਕਿਤੇ, ਉੱਥੇ ਵਿਆਹ ਵੀ ਹੋਣਾ, ਕੁੜੀਆਂ ਨੇ ਨੱਚਣਾ। ਥੋੜ੍ਹੀ ਦੇਰ ਬਾਅਦ ਪਾਪਾ ਜੀ ਨੇ ਕਿਹਾ ਕੁੜੀਓ ਬੱਸ ਕਰੋ ਹੁਣ।
ਹੂੰ
ਤੇ ਬੰਦਾ ਤਾਂ ਠੁਮਕੇ ਜਿਹਾ ਮਾਰਦਾ ਚੰਗਾ ਨਹੀਂ ਲੱਗਦਾ।
ਹੂੰ।
ਮਤਲਬ ਹੁਣ ਤਾਂ ਮੇਰੇ ਬੱਚੇ ਬੜੇ ਧੂੜਾਂ ਪੱਟ ਦਿੰਦੇ ਡਾਂਸ ਕਰਕੇ ਦੋਨੇ ਬੇਟੇ, ਲੇਕਿਨ ਮੈਨੂੰ ਨਹੀਂ ਆਇਆ ਜੀ ਕੋਸ਼ਿਸ਼ ਕਰਕੇ ਵੀ।
ਜੀ ਜੀ ਜੀ। ਹੂੰ ਹੂੰ ਹੂੰ। ਹਾਂ, ਨਹੀਂ ਨਹੀਂ ਨਹੀਂ। ਹੂੰ
ਸੋ ਮੈਂ ਐਵੇਂ ਇੱਦਾਂ ਕਰਨ ਲੱਗ ਪਿਆ, ਤੋ ਮਾਲਕ ਦੀ ਦਇਆ ਹੋ ਗਈ, ਇਹੋ ਹੀ ਅਦਾ ਭਾ ਗਈ।
ਹੂੰ
ਜਦੋਂ ਰੱਬ ਮਿਹਰਬਾਨ ਹੋਵੇ,
ਹੂੰ ਹੂੰ।
ਰੱਬ ਨੂੰ ਇਹ ਲੱਗਾ ਹੋਏਗਾ ਕਿ ਮੈਂ ਇਹਨੂੰ ਡਾਂਸ ਤੇ ਸਿਖਾਇਆ ਨਹੀਂ, ਇਹਦੀ ਬੋਡੀ 'ਚ ਉਹ ਹੈ ਨਹੀਂ ਗਾ, ਤੇ ਇੱਦਾਂ ਇੱਦਾਂ ਮੈਂ ਕਰਦਾ ਰਿਹਾ ਤੇ ਉਹ ਉਹੀ ਚੱਲ ਪਿਆ। ਮੈਂ ਉੱਥੇ ਮੈਨੂੰ ਡਾਂਸ ਸਿਖਾਉਣ ਆ ਗਿਆ ਜਦੋਂ ਹਿੰਦੀ ਫਿਲਮਾਂ 'ਚ ਗਿਆ ਨਾ, ਬਾਲੀਵੁੱਡ, ਗਣੇਸ਼ ਔਰ ਰੈਂਬੋ ਸ਼ੈਂਬੋ, ਸਰੋਜ ਖਾਨ, ਨੰਬਰ 1 ਫਿਲਮ ਇੰਡਸਟਰੀ ਦੇ ਬੰਦੇ ਮੈਨੂੰ ਡਾਂਸ ਕਹਿੰਦੇ ਇਹਨੂੰ ਕੁਛ ਸਿਖਾਉਣਾ, ਪੰਜਾਬ ਦੇ ਲੋਕਾਂ 'ਚ ਸਾਰਿਆਂ ਦੇ ਰਿਦਮ ਹੁੰਦੀ ਹੈ, ਇਹਨੇ ਤੇ ਇੱਕ ਮਿੰਟ 'ਚ ਸਿੱਖ ਲੈਣਾ।
ਜੀ ਜੀ ਜੀ। ਕੱਚੇ ਧਾਗੇ। ਜੀ ਜੀ ਜੀ। ਹੂੰ ਹੂੰ।
ਉਹ ਜ਼ੋਰ ਲਾ ਬੈਠੇ, ਮੈਨੂੰ ਇੱਕ ਸਟੈਪ ਵੀ ਨਾ ਆਵੇ।
<laughs> ਅੱਛਾ।
ਗਾਣਾ ਸੀ ਦਿਲ ਟੋਟੇ ਟੋਟੇ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਅਖੀਰ ਉਹਨੂੰ ਕਿਹਾ ਰੈਂਬੋ ਨੂੰ, ਮੈਂ ਨਹੀਂ ਯਾਰ ਕਰਨਾ ਡਾਂਸ ਡੂੰਸ, ਮੇਰੇ ਤੋਂ ਨਹੀਂ ਗਿਣਤੀ ਮਿਣਤੀ ਹੁੰਦੀ। ਤੇ ਉਹ ਕਹਿੰਦਾ ਇੱਦਾਂ ਹੀ ਕਰੀ ਜਾ। ਫਿਰ ਕਈ ਵਾਰੀ ਮੈਂ ਜ਼ਿਕਰ ਕਰਦਾ ਹੁੰਦਾ, ਦੇਖੋ ਰੱਬ ਦੀ ਮਿਹਰਬਾਨੀ, 50,000 ਬੰਦਾ ਖੜ੍ਹਾ ਤੇ ਮੈਂ ਗਾਉਣਾ ਦਿਲ ਟੋਟੇ ਟੋਟੇ, ਸਾਰਿਆਂ ਨੇ ਇੱਦਾਂ ਇੱਦਾਂ ਕਰਨ ਲੱਗ ਪੈਣਾ। ਦੇਖੋ ਨਾ,
ਹਾਂ,
ਇਹ ਰੱਬ ਦੇ ਮਾਲਕ ਦੀ ਬਖਸ਼ਿਸ਼ ਹੈ।
ਜਿਹੜਾ ਕਲਾਕਾਰ ਆਮ ਤੌਰ 'ਤੇ ਅਸੀਂ ਕਹਿੰਦੇ ਜਾਂ ਲੇਖਕ ਜਾਂ ਕਲਾਕਾਰ ਹਨ, ਉਹ ਥੋੜ੍ਹਾ ਜਿਹਾ ਆਮ ਲੋਕਾਂ ਨਾਲੋਂ ਹਟ ਕੇ ਹੁੰਦਾ।
ਹਾਂਜੀ।
ਇਹ ਕਿਸੇ ਵੇਲੇ ਤੁਹਾਨੂੰ ਵੀ ਅਸੀਂ ਕਿਤੇ ਪੜ੍ਹਦੇ ਹਾਂ ਵੀ ਪਿੰਡ ਦੇ ਵਿੱਚ ਕਹਿੰਦੇ ਸੀ ਵੀ ਇਹ ਕਮਲਾ ਹੋ ਗਿਆ।
ਅੱਛਾ, ਕਹਿੰਦੇ ਜੇ ਜੀਤੋ ਤੇਰਾ ਮੁੰਡਾ ਪਾਗਲ ਹੋ ਗਿਆ।
ਤੇ
ਮੇਰੀ ਮਾਂ ਦਾ ਨਾਂ ਜੀਤ ਕੌਰ ਜੀ ਸੀਗਾ, ਤੇ ਮੈਂ ਕਿਹਾ ਮਾਂ ਤੂੰ ਪਰਵਾਹ ਨਾ ਕਰ, ਇੱਕ ਦਿਨ ਇਹ ਸ਼ਦਾਈਆਂ ਵਾਂਗੂ ਕਮਲਿਆਂ ਵਾਂਗੂ ਦੇਖਿਆ ਕਰਨਾ ਇਹਨਾਂ ਨੇ।
ਅੱਛਾ। ਹਾਂ
ਮਾਂ ਕਹਿੰਦੀ ਵੀ ਤੈਨੂੰ ਕੌਣ ਦੇਖੂਗਾ?
ਹਾਂ
ਪਾਪਾ ਜੀ ਤਾਂ ਬਹੁਤ ਹੀ ਸਖਤ ਸੀ, ਕਹਿੰਦੇ ਬਾਹਰ ਜਾ ਕੇ ਡਿੰਗਿਆ ਕਰ ਯਾਰ।
ਹਾਂ,
ਮੈਂ ਫਿਰ ਬਾਹਰ ਚੱਲ ਜਾਂਦਾ ਸੀ, ਮੂੰਗਫਲੀ ਦੇ ਖੇਤ ਹੁੰਦੇ ਉਦੋਂ, ਰੇਤ ਦੇ ਟਿੱਬੇ ਹੁੰਦੇ ਸੀ।
ਜੀ ਜੀ।
ਤੇ ਫਿਰ ਇੰਨਾ ਬਾਹਰ ਗਿਆ ਕਿ ਮੈਂ ਘਰ ਹੀ ਛੱਡ ਗਿਆ ਸੀ। ਬਹੁਤ ਦੇਰ ਘਰ ਹੀ ਛੱਡੀ ਰੱਖਿਆ, ਬਹੁਤ ਦੇਰ।
ਹਾਂ,
ਉਦੋਂ ਗਿਆ ਜਦੋਂ LP record ਬਣਿਆ।
82 'ਚ।
ਹਾਂ।
ਜਦੋਂ ਤੁਸੀਂ ਇਹ ਗੱਲ ਕਹਿੰਦੇ ਸੀ ਆਪਣੀ ਮਾਂ ਨੂੰ, ਲੋਕ ਕਹਿੰਦੇ ਵੀ ਜੀਤੋ ਤੇਰਾ ਮੁੰਡਾ ਕਮਲਾ ਹੋ ਗਿਆ, ਤੇ ਤੁਸੀਂ ਕਿਹਾ ਦੇਖੀ ਇੱਕ ਦਿਨ ਤੇਰੇ ਕਮਲੇ ਮੁੰਡੇ ਨੂੰ ਲੋਕ ਦੇਖਣਗੇ, ਉਹ ਵਾਸਤਵ ਇਹ ਮਤਲਬ ਤੁਸੀਂ ਕਿਹੜੇ ਕੌਨਫੀਡੈਂਸ ਨਾਲ ਉਦੋਂ ਕਿਹਾ?
ਇਹ ਸਾਬਤ ਰੱਬ ਨੇ ਕੀਤਾ। ਜਦੋਂ ਰਿਕਾਰਡ, ਮੈਨੂੰ ਨਹੀਂ ਪਤਾ ਕੌਣ ਬੋਲਦਾ ਮੇਰੇ 'ਚ। ਉਹ ਮੈਂ ਗਾਣਾ ਗਾਇਆ ਸੀ ਨਾ ਮੁੰਡੇ ਨੇ, ਮੈਂ ਨਹੀਂ ਬੋਲਦਾ ਮੇਰੇ 'ਚ ਮੇਰਾ ਯਾਰ ਬੋਲਦਾ, ਹੈ ਨਾ।
ਹੂੰ ਹੂੰ
ਮੈਨੂੰ ਇਹ ਸੂਫੀ ਲੱਗਦਾ, ਲੋਕਾਂ ਨੂੰ ਵਲਗਰ ਸ਼ਾਇਦ ਲੱਗਦਾ, ਮੈਨੂੰ ਇਹ ਸੂਫੀ ਲੱਗਦਾ ਕਿ ਮੇਰੇ 'ਚ ਉਦੋਂ ਕੌਣ ਬੋਲਦਾ ਸੀ ਬਿਨਾਂ ਸੋਚਿਆ।
ਵਾਹ ਵਾਹ ਵਾਹ,
ਫਿਰ ਐਸਾ ਦਿਨ ਆਇਆ ਨਾ ਜਦ ਮੈਂ ਸਰਦੀਆਂ ਦੇ ਦਿਨ ਸੀ, ਉੱਥੇ ਗਿਆ, ਰਿਕਾਰਡ ਕੂਡ ਹਿੱਟ ਹੋਏ ਸੀ, ਫਿਲਮਾਂ ਸ਼ਿਲਮਾਂ ਆਈਆਂ, ਤੇ ਸਾਡੇ ਪਿੰਡ ਦੇ ਸਾਰਾ ਵਿਹੜਾ ਇਕੱਠਾ ਹੋ ਜਾਂਦਾ ਸੀ ਤੇ ਸਾਰਾ ਪਿੰਡ ਹੀ ਇਕੱਠਾ, ਲੰਗਰ ਲੰਗਰ ਮੈਂ ਕਿਹਾ ਮਾਂ ਨੇ ਮੇਰੀ ਨੇ ਪਹਿਲਾਂ ਸਾਰੇ ਪਕਵਾਏ ਹੁੰਦੇ ਸੀ, ਇੱਥੇ ਖਾ ਰਹੇ ਆ, ਗੱਲਾਂ ਹੀ ਨਹੀਂ ਮੁੱਕ ਰਹੀਆਂ।
ਹਾਂ ਬਿਲਕੁਲ ਬਿਲਕੁਲ।
ਉਹ ਮੈਂ ਕਿਹਾ ਪਾਗਲ ਹੋ ਗਿਆ ਯਾਰ, ਜਾਓ ਹੁਣ ਸੌਂ ਜਾ ਕੇ। ਤੇ ਮਾਂ ਨਾਲ ਮੈਂ ਅੱਖ ਮਿਲਾਈ ਸੈਨ ਤੇ, ਮੈਂ ਕਿਹਾ ਮਾਂ ਦੇਖ ਲਓ, ਮੈਂ ਕਹਿੰਦਾ ਹੁੰਦਾ ਸੀ।
ਹਾਂ ਆਹ
ਫਿਰ ਵਹੁਟੀ ਆਪਣੀ ਨੂੰ ਵੀ ਕਿਹਾ ਸੀ, ਕੱਚੇ ਘਰ 'ਚ ਤੈਨੂੰ ਵਿਆਹ ਕੇ ਲਿਆਇਆ, ਤੂੰ ਆਪਣੇ ਹੱਥ ਨਾਲ ਚਿੱਕ ਫੇਰ ਰਹੀ ਆ ਮਿੱਟੀ, ਮੇਰੇ 'ਤੇ ਯਕੀਨ ਕਰੀਂ।
ਆਹ ਹਾਂ,
ਮੇਰੇ ਸਹੁਰੇ ਬਹੁਤ ਅਮੀਰ ਸੀ, ਜ਼ਿਆਦਾ ਹੀ ਅਮੀਰ ਸੀ।
ਅੱਛਾ ਜੀ, ਅੱਛਾ ਜੀ,
ਜਦੋਂ ਸਾਈਕਲ ਨਹੀਂ ਸੀ, ਟਰੱਕ ਸੀ, ਕਾਰਾਂ ਸੀ। ਮੇਰੀ ਵਾਈਫ ਤਾਂ ਕਾਰ 'ਚ ਪੜ੍ਹਨ ਜਾਂਦੀ, ਵਿਆਹ ਐਸੇ ਬੰਦੇ ਨਾਲ ਕਰਾ ਲਿਆ ਜਿੱਥੋਂ ਰੋਟੀ ਵੀ ਨਹੀਂ ਸੀ ਉਹਨੂੰ ਦੇ ਸਕਦਾ ਅੱਛੀ।
ਵਾਹ ਵਾਹ ਵਾਹ। ਤੇ ਤੁਸੀਂ ਚਿੱਕ ਲਿਪਣ ਲਾ ਲਏ। ਹੂੰ
ਉਹ ਵਿਚਾਰੀ ਮਿੱਟੀਆਂ ਫਿਰ ਮੈਂ ਕਿਹਾ ਯਾਰ ਤੂੰ ਪਲੀਜ਼ ਮੈਨੂੰ ਛੱਡੀ ਨਾ, ਤੇ ਇੱਕ ਦਿਨ ਡਾਇਮੰਡ ਨਾਲ ਤੋਲ ਦਊਂਗਾ ਸੋਨੇ ਨਾਲ।
ਹੂੰ ਵਾਹ ਵਾਹ ਵਾਹ, ਆਹਾ
ਇੱਦਾਂ ਹੀ ਹੋਇਆ ਫਿਰ।
ਜੀ।
ਮਤਲਬ ਜੇ ਹੁਣ ਕਹਾਂ ਮੈਂ ਕੀਤਾ ਤੇ ਮੈਂ ਇੰਨੇ ਜੋਗਾ ਕਿੱਥੋਂ ਸੀ?
ਹੂੰ
ਮੈਨੂੰ ਤਾਂ ਕੋਈ ਨਾਰਮਲ ਬੰਦਾ ਹੀ ਨਹੀਂ ਸੀ ਸਮਝਦੇ ਹੁੰਦੇ। ਕਹਿੰਦੇ ਇਹ ਕਿੱਥੋਂ ਪੈਦਾ ਹੋ ਗਿਆ ਸ਼ਫੀਪੁਰ 'ਚ।
ਹੂੰ
ਇੱਕ ਤਾਂ ਰੰਗ ਬਹੁਤ ਗੋਰਾ ਜਿਹਾ ਸੀ, ਆਪਣਾ ਹੀ ਮੇਰਾ ਸਟਾਈਲ ਹੁੰਦਾ ਸੀ ਫਿਰਨ ਤੁਰਨ ਦਾ।
ਹੂੰ
ਉੱਥੇ ਕੋਠੇ 'ਤੇ ਸੌਣਾ, ਛੱਤ 'ਤੇ, ਤੇ ਜਿਹੜੀ ਚੱਦਰ ਉੱਤੇ ਲਈ ਹੁੰਦੀ ਉਹਦੀ ਗਿਲਟੀ ਜਿਹੀ ਬੰਨ੍ਹ ਕੇ, ਜਿੱਦਾਂ ਸਾੜੀ ਜਿਹੀ ਨਹੀਂ ਬੰਨ੍ਹਦੇ, ਉਹ ਗੰਢ ਜਿਹੀ ਦੇ ਕੇ ਕਰਮੰਡਲ ਜਿਹਾ ਹੱਥ 'ਚ ਮੇਰੇ ਫੜਿਆ ਹੋਣਾ, ਚੌ ਨਿਕਲ ਜਾਣਾ ਖੇਤਾਂ 'ਚ।
ਹਾਂਜੀ ਹਾਂਜੀ ਹਾਂਜੀ। ਘਰੋਂ ਦੌੜ ਵੀ ਗਏ ਸੀ ਇੱਕ ਵਾਰੀ?
ਇੱਕ ਵਾਰੀ ਨਹੀਂ, ਕਈ ਵਾਰੀ। ਇੱਕ ਵਾਰੀ ਫਿਰ ਐਸਾ ਦੌੜਿਆ, ਫਿਰ ਮੈਂ 12 14 ਸਾਲ, ਮਤਲਬ 10 12 ਸਾਲ, ਫਿਰ ਨਹੀਂ ਮੈਂ ਆਇਆ।
ਅੱਛਾ, ਵਾਹ
ਨਹਿਰ ਦੇ ਕੰਢੇ ਕੁੱਲੀ ਪਾਈ ਹੋਈ ਸੀ, ਇੱਕ ਨਹਿਰ ਸੀ, ਉਹਦੇ ਕੰਢੇ ਕੁੱਲੀ ਪਾ ਕੇ ਰਹਿੰਦਾ ਰਿਹਾ ਮੈਂ, ਤੇ ਉੱਥੇ ਗਾਉਂਦੇ ਗਾਉਂਦੇ ਰਹਿਣਾ ਬਸ, ਰਾਤ ਦਿਨ ਗਾਉਂਦੇ ਰਹਿਣਾ, ਰਾਤ ਔਰ ਦਿਨ।
ਵਾਹ, ਅੱਛਾ ਜੀ,
ਰਾਤ ਨੂੰ ਸ਼ੁਰੂ ਕੀਤਾ ਦਿਨ ਚੜ੍ਹ ਗਿਆ, ਦਿਨ ਨੂੰ ਸ਼ੁਰੂ ਕੀਤਾ ਰਾਤ ਪੈ ਗਈ।
ਵਾਹ ਵਾਹ ਜੀ।
ਹਾਂਜੀ,
ਬਹੁਤ ਸਾਰੀਆਂ ਗੱਲਾਂ ਕਰਨ ਨੂੰ ਜੀ ਕਰਦਾ, ਸਮਾਂ ਸਾਡਾ ਇਜਾਜ਼ਤ ਨਹੀਂ ਦੇ ਰਿਹਾ। ਆਖਰ ਦੇ ਵਿੱਚ ਸਾਡੇ channel punjabi ਦੇ ਦਰਸ਼ਕਾਂ ਲਈ ਕੋਈ ਸੁਨੇਹਾ ਸੀ?
ਸੁਨੇਹਾ ਇਹੀ ਹੈ ਕਿ ਜ਼ਿੰਦਗੀ ਛੋਟੀ ਜਿਹੀ ਹੈ, ਮੁਹੱਬਤ ਕਰੋ। ਮੁਹੱਬਤ ਕਰਕੇ ਤੁਸੀਂ ਖੁਦ ਮਾਲਕ ਦਾ ਰੂਪ ਬਣ ਸਕਦੇ ਆ। ਤੁਹਾਨੂੰ ਕਹਿਣ ਲੱਗ ਪੈਣਗੇ ਰੱਬ ਦਾ ਬੰਦਾ, ਤੁਹਾਡੇ ਕੋਲ ਬਹਿਣਗੇ, ਤੁਹਾਡੀਆਂ ਗੱਲਾਂ ਸੁਣਨਗੇ।
ਵਾਹ
ਨਫ਼ਰਤ ਕਰੋਗੇ, ਆਪਣਾ ਆਪ ਵੀ ਸਾੜੋਗੇ, ਮਾਸ਼ਰੇ ਦਾ ਨੁਕਸਾਨ ਕਰੋਗੇ, ਸਮਾਜ ਦਾ ਨੁਕਸਾਨ ਕਰੋਗੇ। ਜੋ ਸਿਖਾਇਆ ਸਾਨੂੰ, ਨਿਵੈ ਸੋ ਗੌਰਾ ਹੋਏ।
ਜੀ
ਕਿਆ ਕਿਆ ਯਾਨੀ ਫਲਸਫਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਹੜੀ ਹਰ ਪਹਿਲੂ ਜ਼ਿੰਦਗੀ ਦਾ ਉਹ 'ਚ ਤੁਸੀਂ ਜੋ ਜੋ ਪੁੱਛਣਾ ਚਾਹੁੰਦੇ ਪੁੱਛ ਲਓ ਉਹਦੇ ਤੋਂ।
ਜੀ, ਬਿਲਕੁਲ, ਬਿਨਾਂ ਸ਼ੱਕ।
ਕਿਆ ਕਿਆ ਖੂਬਸੂਰਤ ਗੱਲ, ਨਾਨਕ ਜੀਵਤਿਆਂ ਮਰ ਰਹੀ ਹੈ। ਜਿਹੜਾ ਜੀਵਤਿਆਂ ਜੀਂਦੇ ਜੀ ਮਰ ਗਿਆ, ਹੰਕਾਰ ਕਿੱਥੋਂ ਰਹੂਗਾ?
ਹਾਂ, ਵਾਹ
ਫਿਰ ਉਹਨਾਂ ਨੇ ਕਿਹਾ ਆਸਾਂ ਪਰਬਤ ਜੇਡੀਆਂ ਮੌਤ ਤਣਾਵਾਂ ਹੇਠ।
ਵਾਹ
ਸਾਰੀ ਜ਼ਿੰਦਗੀ ਇਹ ਕਚਰਾ ਇਕੱਠਾ ਕਰਦੇ ਰਵਾਂਗੇ, ਪੈਸਾ ਜਿੰਨਾ ਮਰਜ਼ੀ, ਆਖਿਰ ਕਚਰਾ ਹੀ ਹੈ।
ਵਾਹ ਵਾਹ ਵਾਹ
ਤੇ ਨਾਲ ਕੀ ਜਾਣਾ? ਤੁਹਾਨੂੰ ਚਾਰ ਬੰਦੇ ਬਾਅਦ ਚ ਵੀ ਕਹਿਣ ਯਾਰ ਬੰਦਾ ਠੀਕ ਸੀ, ਜੀਂਦੇ ਜੀ ਵੀ ਤੁਹਾਡੇ ਨਾਲ ਬਹਿਣ ਤੇ ਮਜ਼ਾ ਜ਼ਿੰਦਗੀ ਦਾ।
ਜੀ
ਤੇ ਉੱਪਰ ਜਦੋਂ ਪੇਸ਼ੀ ਹੋਵੇ ਤਾਂ ਫਿਰ ਸ਼ਰਮ ਨਾ ਹੋਵੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ, Thank you very much.
ਸਤਿ ਸ਼੍ਰੀ ਅਕਾਲ।
ਦੋਸਤੋ, Hans Raj Hans ਜੀ ਨਾਲ ਅਸੀਂ ਗੱਲਬਾਤ ਕੀਤੀ ਤੇ ਸਾਨੂੰ ਪੂਰੀ ਆਸ ਹੈ ਕਿ ਕੱਲ੍ਹ 7 ਵਜੇ ਤੁਸੀਂ ਪਾਇਲ ਬਿਜ਼ਨਸ ਸੈਂਟਰ ਦੇ ਵਿੱਚ ਰਾਇਲ ਕਿੰਗ ਪੈਲਸ ਦੇ ਵਿੱਚ ਜ਼ਰੂਰ ਪਹੁੰਚੋਗੇ। ਨੰਬਰ ਸਕਰੀਨ ਦੇ ਉੱਤੇ ਆ ਰਿਹਾ, ਟਿਕਟਸ ਦੇ ਲਈ ਤੁਸੀਂ ਜਾਂ ਕੋਈ ਵੀ ਜਾਣਕਾਰੀ ਚਾਹੀਦੀ ਹੈ ਇੱਥੇ ਕਾਲ ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।